ਉਰੇ ਦੇਖੋ ਜੀ ਇੱਥੇ ਦਾਨ ਦੇਣ ਵਾਲੇ ਬਹੁਤ ਹਨ ਵੀਰੇ ਤੇ ਦਾਨ ਨੂੰ ਮਿਸਯੂਜ਼ ਕਰਨ ਵਾਲੇ ਵੀ ਬਹੁਤ ਤੋਂ ਵੱਡੇ ਮੁੱਦੇ ਬਹੁਤ ਨੇ ਪੰਜਾਬ ਦੇ ਪੰਜਾਬ ਦੇ ਵਿੱਚ ਖਾੜਾ ਦਾ ਮੁੱਦਾ ਪਿਆ ਹੈ 1-1 ਫੁੱਟ ਗਾਰ ਜਮ ਗਈ ਉਹਨਾਂ ਦੇ ਘਰ ਵਿੱਚ ਦਵਾਈਆਂ ਦੀ ਲੋੜ ਆ 45 ਕਿੱਲੇ ਪੱਤਰਕਾਰ ਸਾਹਿਬ ਉਹ ਪਰਿਵਾਰ ਦੇ ਚਲੇ ਗਏ ਉਹ ਸਾਨੂੰ ਲੰਗਰ ਖਵਾ ਰਹੇ ਐਦਾਂ ਦੇ ਬੰਦੇ ਵੀ ਆ ਜਿਹੜੇ ਕਿ ਜਿਹੜੇ ਪਿੰਡਾਂ 'ਚ ਹੜ੍ਹ ਹੀ ਨਹੀਂ ਆਏ ਵੀਰੇ ਉਹ ਦੋ 15-15 ਕਿਲੋਮੀਟਰ ਮੋਟਰਸਾਈਕਲਾਂ ਤੇ ਅੱਗੇ-ਅੱਗੇ ਫਰੀ ਜਾਂਦੇ ਨੇ ਹੁਣ ਨਵੇਂ ਬੰਦੇ ਜਿਹੜਾ ਦਿੱਲੀੋਂ ਚੱਲਿਆ ਸੂਰਤ ਤੋਂ ਚੱਲਿਆ ਅੰਬਾਲੀੋਂ ਚੱਲਿਆ ਉਹਨੇ ਅਜਨਾਲੀ ਡੇਰੇਬਾਬ ਨਾਨਕ ਉਹਨੇ ਅਫਰੋਜਪੁਰ ਜਾਣਾ ਉਹਨੂੰ ਕੀ ਪਤਾ ਇੱਥੇ ਪਿੰਡ ਦਾ ਨਾਂ ਕੀ ਆ ਉਹਨੂੰ ਕੀ ਪਤਾ ਫਲੱਡ ਕਿੱਥੇ ਆਏ ਨੇ ਉਹਨੂੰ ਕੀ ਪਤਾ ਵੀ ਅੱਗੇ ਜਾਣਾ ਜਾਂ ਪਿੱਛੇ ਜਾਣਾ ਜੀ ਜਿਹੜਾ 35 ਦਿਨਾਂ ਤੋਂ ਆਪਣੇ ਘਰੇ ਹੀ ਨਹੀਂ ਗਿਆ ਫਲੱਡਾਂ 'ਚ ਹੀ ਰਹਿ ਰਿਹਾ ਸਸੀ ਗਾਲ ਜੀ ਤੁਸੀਂ ਜੁੜੇ ਹੋ ਲਦਾਣਾ ਲਾਈਵ ਦੇ ਨਾਲ ਤੇ ਮੈਂ ਮੈਂ ਥਾਪਰ ਪੰਜਾਬ ਜਿੱਥੇ ਸਾਰਾ ਹੜਾਂ ਦੀ ਮਾਰ ਚੱਲ ਰਿਹਾ ਉੱਥੇ ਹੀ ਦੂਜੇ ਪਾਸੇ ਲਗਾਤਾਰ ਟਰੋਲ ਵੀ ਕੀਤਾ ਜਾ ਰਿਹਾ ਟਰੋਲ ਕਿਸ ਸ਼ਖਸ ਨੂੰ ਕੀਤਾ ਜਾ ਰਿਹਾ ਹਾਨੀ ਸੇਠੀ ਨੂੰ ਸੋ ਇਹ ਸਾਰੇ ਪ੍ਰਕਰਨ ਦੇ ਉੱਤੇ ਅਸੀਂ ਗੱਲ ਕਰਨ ਲਈ ਮੌਜੂਦ ਹੈ ਹਾਨੀ ਸੇਠੀ ਨਾਲ ਗੱਲਬਾਤ ਕਰਦੇ ਹਾਂ ਸਿੱਟੀ ਸਾਹਿਬ ਸਵਾਗਤ ਹੈ ਤੁਹਾਡਾ ਸਾਸੀ ਗਾ ਵੀਰੇ ਸਿੱਟੀ ਸਾਹਿਬ ਬੇਸ਼ੱਕ ਤੁਸੀਂ ਮਦਦ ਕਰ ਰਹੇ ਹੋ ਲੋਕਾਂ ਦੀ ਅਸੀਂ ਵੀਡੀਓ ਤੁਹਾਡੀਆਂ ਦੇਖ ਰਹੇ ਹਾਂ ਪੰਜਾਬ ਸਾਰਾ ਹੀ ਹੜ੍ਹਾਂ ਦੀ ਮਾਰ ਚਿਲ ਰਿਹਾ ਪਰ ਦੂਜੇ ਇਸ ਦੇ ਸਾਰੇ ਵਿਚਾਲੇ ਲਗਾਤਾਰ ਤੁਹਾਨੂੰ ਟਰੋਲ ਕੀਤਾ ਜਾ ਰਿਹਾ ਕੀ ਉਸ ਵਿਵਾਦ ਤੇ ਤੁਸੀਂ ਬੋਲ ਕਾਦੇ ਵਾਸਤੇ ਮਤਲਬ ਟਰੋਲ ਮੈਂ ਇਸ ਨੂੰ ਲੈ ਕੇ ਜਾਂ ਹੋਰ ਵਿਵਾਦ ਜੜੇ ਨਹੀਂ ਮੈਂ ਨਹੀਂ ਜ਼ਰੂਰੀ ਸਮਝਦਾ ਵੀ ਆਪਾਂ ਉਹਨਾਂ ਦੀ ਕੋਈ ਗੱਲ ਕਰੀਏ ਇਸ ਤੋਂ ਵੱਡੇ ਮੁੱਦੇ ਬਹੁਤ ਨੇ ਪੰਜਾਬ ਦੇ ਪੰਜਾਬ ਦੇ ਵਿੱਚ ਕਹਾੜਾ ਦਾ ਮੁੱਦਾ ਪਿਆ ਹੈ ਡੇਡ ਡੇਡ ਫੁੱਟ ਗਾਰ ਜਮ ਗਈ ਉਹਨਾਂ ਦੇ ਘਰ ਵਿੱਚ ਦਵਾਈਆਂ ਦੀ ਲੋੜ ਆ ਮਤਲਬ ਸਮੈਲ ਨਹੀਂ ਆ ਰਹੀ ਆ ਪਾਣੀ ਆ ਪਾਣੀ ਉਹਨਾਂ ਦਾ ਘਰ ਛੱਤਾ ਪੜ ਪੜ ਕੇ ਲੰਘ ਗਿਆ ਉਹਨਾਂ ਦੇ ਦੋ ਦੋ ਸਾਲ ਵੱਡੇ ਭਾਈਓ ਆਪਣੇ ਤੋਂ ਪਿੱਛੇ ਹੋ ਗਏ ਇਹ ਮੁੱਦੇ ਜ਼ਰੂਰੀ ਇਹਨਾਂ ਤੇ ਆਪਾਂ ਗੱਲ ਕਰ ਲੈਂਦੇ ਆ ਸਰ ਪੰਜਾਬ ਦੇ ਕਿਹੜੇ ਇਲਾਕੇ ਨੇ ਜਿਹੜਾ ਵੱਲੋਂ ਤੁਸਾਨੂੰ ਚੁਣਿਆ ਗਿਆ ਤੇ ਕਿਸ ਤਰੀਕੇ ਦੀ ਮਦਦ ਜਿਹੜੀ ਲੋਕਾਂ ਨੂੰ ਕੀਤੀ ਜਾ ਰਹੀ ਹੈ ਕਿਉਂਕਿ ਕਈ ਇਹੋ ਜਿਹੀਆਂ ਵੀਡੀਓ ਨਿਕਲ ਕੇ ਸਾਹਮਣੇ ਆ ਰਹੀਆਂ ਜਿੱਥੇ ਕਈ ਲੋਕ ਨੇ ਜਿਹੜੇ ਕਈ ਕਈ ਦਿਨਾਂ ਦਾ ਰਾਸ਼ਨ ਇਕੱਠਾ ਹੋ ਜਾਂਦਾ ਹਾਂ ਕਈ ਜਗ੍ਹਾ ਇਹੋ ਜਿਹੀਆਂ ਹੈਗੀਆਂ ਜਿੱਥੇ ਮੰਨ ਲਓ ਉਹਨ ਪ੍ਰਧਾਨ ਮੰਤਰੀ ਆਏ ਸੀਗੇ ਲੋਕਾਂ ਦਾ ਰਾਸ਼ਨ ਤੱਕ ਸੜ ਗਿਆ ਜਿਹੜੇ ਟਰੱਕ ਅੱਗੇ ਨਹੀਂ ਜਾਂਦੇ ਤੇ ਚਾਹੇ ਪ੍ਰੋਟੋਕਾਲ ਹੀ ਸੀ ਕਿ ਇਹੋ ਜਿਹੀਆਂ ਵੀ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ ਵੀਰੇ ਦੇਖੋ ਜੇ ਇੱ ਤਾਂ দান ਨੂੰ ਮਿਸਯੂਜ਼ ਕਰਨ ਨਾਲ ਵੀ ਬਹੁਤ ਜੇ ਹੋਣਾ ਸੀ ਮੰਨ ਲਓ ਕੋਈ ਵੀ ਸੇਵਾ ਕਰਦਾ ਤਾਂ ਕੋਈ ਦੋ ਕੋਈ ਭੈਣ ਭਰਾ ਤੁਹਾਡੇ ਅਰਗਾ ਕੋਈ 1000 2000 ਰੁਪਇਆ ਪਾਵੇ ਹਨਾ ਜੇ ਮੇਰੇ ਮਨ ਚ ਲਾਲਚ ਆਵੇ ਵੀ ਇਦਾਂ 1000 1000 ਇਕੱਠਾ ਕਰਕੇ ਤਾਂ ਮੈਂ ਲੱਖ ਇਕੱਠਾ ਕਰ ਲੂੰਗਾ ਤਾਂ ਉਹ ਫਿਰ ਮੇਰੇ ਬੱਚਿਆਂ ਜੋ ਵੀ ਮੇਰੇ ਨਿਕਲਣਾ ਠੀਕ ਹੈ ਨਾ ਇਦਾਂ ਹੀ ਚੀਜ਼ਾਂ ਮਾਨਸਿਕਤਾ ਲੋਕਾਂ ਦੀ ਵੀ ਹੈਗੀ ਆ ਜਿਹੜੇ ਕਿ ਜਿਹੜੇ ਪਿੰਡਾਂ 'ਚ ਹੜ੍ਹ ਹੀ ਨਹੀਂ ਆਏ ਵੀਰੇ ਉਹ ਤੋਂ 15-15 ਕਿਲੋਮੀਟਰ ਮੋਟਰਸਾਈਕਲਾਂ ਤੇ ਅੱਗੇ-ਅੱਗੇ ਫਿਰੀ ਜਾਂਦੇ ਨੇ ਹੁਣ ਨਵੇਂ ਬੰਦੇ ਜਿਹੜਾ ਦਿੱਲੀੋਂ ਚੱਲਿਆ ਸੂਰਤ ਤੋਂ ਚੱਲਿਆ ਅੰਬਾਲੀੋਂ ਚੱਲਿਆ ਉਹਨੇ ਅਜਨਾਲੇ ਡੇਰੇਬਾਬ ਨਾਨਕ ਉਹਨੇ ਫਰੋਜਪੁਰ ਜਾਣਾ ਉਹਨੂੰ ਕੀ ਪਤਾ ਇੱਥੇ ਪਿੰਡ ਦਾ ਨਾਂ ਕੀ ਆ ਉਹਨੂੰ ਕੀ ਪਤਾ ਫਲੱਡ ਕਿੱਥੇ ਆਏ ਨੇ ਉਹਨੂੰ ਕੀ ਪਤਾ ਵੀ ਅੱਗੇ ਜਾਣਾ ਜਾਂ ਪਿੱਛੇ ਜਾਣਾ ਕਿਉਂਕਿ ਉਹਨਾਂ ਸਾਰਿਆਂ ਕੋਲ ਤਾਂ ਟਰਾਲੀਆਂ ਨਹੀਂ ਸਾਰਿਆਂ ਕੋਲ ਤਾਂ ਸੰਸਥਾਵਾਂ ਵੀ ਹੈ ਨਹੀਂ ਗੀਆਂ ਅ ਸਿਟੀ ਸਾਹਿਬ ਕਿਹੜੇ ਇਲਾਕੇ ਨੇ ਜਿੰਨਾ ਚਾ ਤੁਹਾਡੇ ਵੱਲੋਂ ਸੇਵਾ ਹੁਣ ਤੱਕ ਨਿਭਾਈ ਗਈ ਆ ਕਿ ਕਿਸ ਚੀਜ਼ਾਂ ਦੀ ਨਿਭਾਈ ਗਈ ਹੈ ਬਈ ਅਸੀਂ ਡੇਰਾ ਬਾਬਾ ਨਾਨਕ ਵੀ ਗਏ ਸੀ ਜੀ ਅਜਨਾਲੇ ਵੀ ਗਏ ਸੀਗੇ ਜੀ ਤੇ ਕੱਲ ਅਸੀਂ ਗਏ ਸੀ ਫਰੋਜਪੁਰ ਹਨਾ ਜਿੰਨੇ ਲੋਕ ਹੈਗੇ ਆ ਅਸੀਂ ਕਰਦੇ ਆ ਪਰ ਬਾਬਾ ਦੀਪ ਸਿੰਘ ਸੇਵਾਦਾਲ ਗਰਦੀਵਾਲ ਜੀ ਬਈ ਮਨਜੋਤ ਸਿੰਘ ਤਲਵੰਡੀ ਨਾਲ ਅਸੀਂ ਜੁੜੇ ਹੋਏ ਆ ਸੰਸਾਰ ਦੇ ਤੌਰ ਤੇ ਵੀ ਭਰਾਵਾਂ ਦੇ ਤੌਰ ਤੇ ਵੀ ਬਾਈਓ ਬੰਦਾ ਜੋ ਹੈ ਨਾ ਉਹ ਜੋ ਹੈਗਾ ਨਾ ਉਹਨੂੰ 2% ਹੀ ਦਿਖਾਇਆ ਜਾ ਰਿਹਾ ਬਸ ਉਹ ਹੈਗਾ 110% ਉਹਦੀ ਸੰਸਥਾ ਦੇ ਵਿੱਚ ਜਿਹੜੇ ਪੇਸ਼ੈਂਟ ਹੈ ਜਿਹੜੇ ਬੱਚੇ ਹੈ ਉਹਨਾਂ ਨੂੰ ਉਹਨਾਂ ਨੂੰ ਵੀਰੇ ਉਹ ਇੰਗਲਿਸ਼ ਸਕੂਲ ਪੜਾਉਂਦਾ ਜੀ ਠੀਕ ਹੈ ਉਹ ਨਾ ਜੇ ਰਾਤੀ 1 2 ਵਜੇ ਵੀ ਆ ਜਵੇ ਤਾਂ ਉਹ ਪਹਿਲਾਂ ਸੰਸਥਾ ਗੇੜਾ ਮਾਰਦਾ ਫਿਰ ਆਪਣੇ ਘਰੇ ਜਾਂਦਾ ਅੱਜ ਕੋਈ ਵੀ ਇਨਸਾਨ ਹੈ ਜਿਹਦਾ ਮਰਜ਼ੀ ਨਾਲ ਲਓ ਬਹੁਤ ਸੇਵਾ ਕਰ ਰਹੇ ਨੇ ਬਟ ਰੈਗੂਲਰ 35 ਦਿਨ ਜਿਹਨੂੰ ਹੋਇਆ ਉਹ ਸ਼ਖਸ ਹੈਗਾ ਬਾਈ ਮਨਜੋਤ ਸਿੰਘ ਤਲਵੰਡੀ ਜਿਹੜਾ 35 ਦਿਨਾਂ ਤੋਂ ਆਪਣੇ ਘਰੇ ਹੀ ਨਹੀਂ ਗਿਆ ਫਲੱਡਾਂ 'ਚ ਹੀ ਰਹਿ ਰਿਹਾ ਸਿਟੀ ਸਾਹਿਬ ਜਿਹੜੇ ਲੋਕਾਂ ਕੋਲ ਤੁਸੀਂ ਗਏ ਹੋ ਕਿਉਂਕਿ ਕਹਿ ਰਹੇ ਨੇ ਜਦੋਂ ਫਲੱਡ ਖਤਮ ਹੋ ਰਿਹਾ ਹੁਣ ਨਿਕਲਣ ਦੀ ਗੱਲ ਤੇ ਆ ਇਸ ਤੋਂ ਬਾਅਦ ਹੀ ਬਹੁਤ ਸਾਰੀਆਂ ਮੁਸੀਬਤਾਂ ਨੇ ਜਿਨ੍ਹਾਂ ਦੇ ਨਾਲ ਉਦੋਂ ਹੋਣਾ ਹੈ ਜੀ ਅਸਲ ਤਾਂ ਕੰਮ ਹੀ ਉਦੋਂ ਹੋਣਾ ਕਿੰਨੇ ਕੁ ਬੰਦੇ ਫਸੇ ਹੋયા ਤਾਂ ਕਿੰਨਾ ਕੁ ਰਾਸ਼ਨ ਖਾ ਲੈਣਗੇ ਕਿੰਨੀਆਂ ਕੁ ਦਵਾਈਆਂ ਖਾ ਲੈਣਗੇ ਲੋਕਾਂ ਜਿਹੜੇ ਜਿਨ੍ਹਾਂ ਦੀ ਫਸਲ ਤਕਰੀਬਨ ਤਬਾਹ ਹੋ ਗਈ ਹੈ ਜਾਂ ਦੋ ਲੋ ਤਿੰਨ ਤਿੰਨ ਫੁੱਟ ਰੇਤਾ ਜੰਮ ਗਈ ਹੈ ਉਹਨਾਂ ਦਾ ਸਮਾਂ ਲੱਗਣਾ ਬਾਹਰ ਵੀਰੇ ਦੇਖੋ ਇੱਕ ਕਿੱਲੇ ਦੇ ਵਿੱਚ 80000 ਰੁਪਏ ਦੀ ਜੀਰੀ ਹੁੰਦੀ ਹੈ ਜੀ 80000 ਰੁਪਏ ਦੀ ਜੀਰੀ ਹੁੰਦੀ ਹੈ ਨਾ ਹੁਣ ਕਈਆਂ ਦੇ 45 45 ਇੱਕ ਨਾ ਦੀ ਬਰਸ ਵੀਡੀਓ ਬਣਾਈ ਸੀ 45 ਕਿੱਲੇ ਪੱਤਰਕਾਰ ਸਾਹਿਬ ਉਹ ਪਰਿਵਾਰ ਦੇ ਚਲੇ ਗਏ ਉਹ ਸਾਨੂੰ ਲੰਗਰ ਖਵਾ ਰਹੇ ਐਦਾਂ ਦੇ ਬੰਦੇ ਵੀ ਆ 45 ਕਿੱਲੇ ਇੱਕ ਮਤਲਬ ਹਾੜੀ ਸੋਣੀ ਜੀ ਲਾ ਲਓ ਵੀ ਇੱਕ ਦੀ ਫਸਲ ਹੀ ਚਲੇਗੀ ਬੰਦੇ ਦੀ ਉਹ ਤਾਂ ਵੀ ਇੰਨੇ ਵਧੀਆ ਪਰਿਵਾਰ ਹੈਗੇ ਨੇ ਕਈ ਜਿਨ੍ਹਾਂ ਨੂੰ ਕੋਈ ਇਸ ਕਿਤੇ ਨਾਲ ਮਤਲਬ ਹੀ ਕੋਈ ਨਹੀਂ ਉਸ ਪਿੰਡ ਵਿੱਚ ਵੀ ਨਹੀਂ ਰਹਿੰਦੇ ਉਹ ਤਾਂ ਵੀ ਜਾ ਕੇ ਹੱਥ ੱਡੀ ਜਾਂਦੇ ਨੇ ਕਿੰਨੇ ਪ੍ਰਵਾਸੀ ਅੱਗੇ ਅੱਗੇ ਖੜੇ ਆ ਤੁਹਾਨੂੰ ਪਤਾ ਹੁਣ ਤਾਂ ਚਲੋ ਪੰਜਾਬੀ ਸਤਰਕ ਹੋ ਗਏ ਬਟ ਫਿਰ ਵੀ ਯਾਰ ਬਹੁਤ ਮੈਸੇਜ ਹੁੰਦਾ ਜੀ ਸਰ ਲੋਕਾਂ ਦੇ ਵਿੱਚ ਗਏ ਹੋ ਸੇਵਾ ਕੀਤੀ ਹੈ ਕੀ ਲੱਗਦਾ ਕਿਹੋ ਜੀਆਂ ਜ਼ਰੂਰਤਾਂ ਨੇ ਲੋਕਾਂ ਦੀ ਕਿਉਂਕਿ ਲੋਕਾਂ ਨੂੰ ਨਾ ਪਤਾ ਨਹੀਂ ਲੱਗਦਾ ਕਿਹੜੀ ਚੀਜ਼ ਆਪਾਂ ਵੰਡੀ ਹੈ ਕਿਹੜੀ ਨਾਮਡੀ ਪੱਤਰਕਾਰ ਸਾਹਿਬ ਤੁਸੀਂ ਸੇਵਾ ਦੀ ਗੱਲ ਕੀਤੀ ਹੈ ਸੇਵਾ ਮੈਂ ਇੱਥੇ ਬਹਿ ਕੇ ਵੀ ਕਰ ਸਕਦਾ ਸੇਵਾ ਮੈਂ ਇੱਥੇ ਬਹਿ ਕੇ ਵੀ ਕਰ ਸਕਦਾ ਮੇਰਾ ਦਫ਼ਤਰ ਆ ਜਿੰਨੀਆਂ ਕਿ ਮੇ ਤੋਂ ਮੁਸ਼ਕਲਾਂ ਸੁਣ ਹੁੰਦੀਆਂ ਨੇ ਮੈਂ ਬਈ ਸੁਣਦਾ ਜਿੰਨਾ ਕਿ ਮੈਨੂੰ ਲੱਗਦਾ ਹੱਲ ਕਰਦਾ ਹੁੰਦਾ ਜਦੋਂ ਜਦੋਂ ਵੀ ਪੰਜਾਬ ਤੇ ਦੇਖੋ ਤੁਹਾਡੇ ਵਰਗੇ ਭਰਾਵਾਂ ਨੇ ਹੋਰ ਲੋਕਾਂ ਨੇ ਸਭ ਨੇ ਰਲ ਕੇ ਸਾਨੂੰ ਹਾਈਲਾਈਟ ਕੀਤਾ ਹਾਈਲਾਈਟ ਕਰਕੇ ਸਾਡਾ ਕੰਮ ਚੱਲਦਾ ਕੰਮ ਤੋਂ 4 ਪੈਸੇ ਬਚਦੇ ਅੱਜ ਜੀ ਅਸੀਂ ਉਹ ਚੋਂ 2 ਪੈਸੇ ਆਪਣੇ ਲੋਕਾਂ ਲਈ ਨਹੀਂ ਲਾਏ ਤਾਂ ਮੈਂ ਨਹੀਂ ਸਮਝਦਾ ਵੀ ਕੋਈ ਇਦਾਂ ਦੀ ਤਰੱਕੀ ਲੀਆਂ ਫੋਲੋਅਰਸ ਕੱਲੇ ਵਿਊ ਸ਼ਿਪ ਦੇ ਤੁਸੀਂ ਉਹਨਾਂ ਪੱਤਰਕਾਰ ਹੋ ਆ ਮੇਰਾ ਤੁਸੀਂ ਚੈਨਲ ਖੋਲੋ ਆ ਲੋ ਜੇ ਮੇਰਾ ਖਾਤਾ ਲੱਗਿਆ ਆ ਤਾਂ ਦੇਖ ਲਓ ਅਲਮਾਉ ਰਿਕਾਰਡ ਕਰਨਾ ਆ ਲੋ ਐਵੇਂ ਦਾ ਬੰਦਾ ਨਹੀਂ ਆ ਲੋ ਲੋਕਾਂ ਦੇ ਵਿੱਚ ਜਾ ਰਹੇ ਹੋ ਜਰੂਰਤ ਕਿਸ ਚੀਜ਼ ਦੀ ਹੈ ਕਿਉਂਕਿ ਕਈ ਲੋਕ ਹਾਂ ਇਹਦਾ ਵੀਰੇ ਕੁਝ ਨਹੀਂ ਜਦੋਂ ਪਾਣੀ ਉਤਰੂਗਾ ਨਾ ਉਦੋਂ 10 ਦਿਨ ਲੱਗਣਗੇ ਫਿਰ ਉਸ ਤੋਂ ਬਾਅਦ ਸਾਰੇ ਟਰੈਕਟਰ ਕਰਾ ਹੋਰ ਆਈਟਮਾਂ ਹੋਰ ਡੀਜ਼ਲ ਵਗੈਰਾ ਲੱਗੂਗਾ ਤਾਂ ਉਹਨੂੰ ਸਾਫ਼ ਕਰਕੇ ਰੇਤ ਨਿਕਲੂਗੀ ਫਿਰ ਉਹ ਫਸਲ ਸੈੱਟ ਹੋਊਗੀ ਬਿਮਾਰੀਆਂ ਫੈਲਣੀਆਂ ਨੇ ਉਹਦੀਆਂ ਦਵਾਈਆਂ ਕੀੜਾ ਨਾਸ਼ਕ ਮੱਛੀ ਬਹੁਤ ਮਰੀ ਹੋਈ ਆ ਪਾਣੀ ਦੇ ਵਿੱਚ ਸੋ ਉਹ ਚੀਜ਼ਾਂ ਜੇ 5-10 ਦਿਨਾਂ ਨੂੰ ਜਦੋਂ ਪਾਣੀ ਕਲੀਅਰ ਹੋ ਗਿਆ ਉਹ ਤੋਂ ਬਹੁਤ 스ਮਲ ਆਉਣੀ ਆ ਬਹੁਤ ਜ਼ਿਆਦਾ ਲੋਕਾਂ ਨੂੰ ਕੀ ਅਪੀਲ ਆ ਕਿਉਂਕਿ ਇਸ ਸਮੇਂ ਆਪਾਂ ਟਰੋਲ ਬਾਜੀ ਤੋਂ ਬਾਹਰ ਨਿਕਲ ਕੇ ਸਿਰਫ ਸੇਵਾ ਜਿਹੜੀ ਹੈਗੀ ਪੰਜਾਬ ਨੂੰ ਇੱਕ ਵਾਰੀ ਖੜਾ ਕਰਨਾ ਉਹਨਾਂ ਨੂੰ ਕੀ ਪੀਲ ਦੇਖੋ ਵੀਰੇ ਜਿਹੜੇ ਬੰਦੇ ਟਰੋਲ ਕਰਦੇ ਆ ਜਾਂ ਜਿਹੜੇ ਵੀਡੀਓ ਦੇ ਵਿੱਚ ਕੰਟਰੋਵਰਸੀ ਕਰਨਾ ਚਾਹੁੰਦੇ ਆ ਮੈਂ ਤੁਹਾਡੇ ਚੈਨਲ ਥਰੂ ਕਰਨਾ ਵੀ ਮੈਂ ਹੀ ਅੱਜ ਹੀ ਜ਼ਿੰਮੇਵਾਰੀ ਚੁੱਕ ਲੈਣਾ ਵੀ ਮੈਂ ਮੈਨੂੰ ਇੱਕ ਵਾਰ ਗੜਮੇ ਅੱਜ ਇਸ ਤੋਂ ਬਾਅਦ ਵੀਡੀਓ ਨਹੀਂ ਕਿਉਂਕਿ ਉਹਨਾਂ ਕੋਲ ਵੀ ਉਹਨਾਂ ਕੋਲ ਕੋਈ ਹੋਰ ਮੁੱਦਾ ਹੈ ਨਹੀਂ ਗੱਲ ਕਰਨ ਦਾ ਠੀਕ ਹੈ ਮੇਰੇ ਕੋਲ ਹੋਰ ਬੜੇ ਮੁੱਦੇ ਆ ਮੇਰੇ ਤੇ ਜ਼ਿੰਮੇਵਾਰੀ ਹੈ ਮੈਂ ਬੱਚਿਆਂ ਵਾਲਾ ਵਾਂ ਮੈਂ ਬਹੁਤ ਬੰਦਿਆਂ ਨੂੰ ਬਿਜ਼ਨਸ ਖਲਵਾ ਕੇ ਦਿੱਤਾ ਹੈ ਜਿਨ੍ਹਾਂ ਨੇ ਮੇਰੇ ਵਿਸ਼ਵਾਸ ਕਰਕੇ ਕਿਸੇ ਨੇ 10 ਲੱਖ ਕਿਸੇ ਨੇ 15 ਲੱਖ ਕਿਸੇ ਨੇ 5 ਲੱਖ ਕਿਸੇ ਨੇ 2 ਲੱਖ ਉਹਨੇ ਲਾਇਆ ਹੋਇਆ ਜੇ ਮੈਂ ਆ ਚੀਜ਼ਾਂ ਕਰੀ ਜਾਊਂਗਾ ਤੇ ਫਿਰ ਮੈਂ ਉਹਨਾਂ ਨੂੰ ਪੈਸੇ ਕਦੋਂ ਕਮਾ ਕੇ ਦਊਂਗਾ ਜੇ ਹੁਣ ਮੈਂ ਕੋਈ ਦੁਕਾਨ ਖਲਾ ਨਾਵਾ ਉਹਨੂੰ ਇਹ ਉਮੀਦ ਹੀ ਹੁੰਦੀ ਹੈ ਵੀ ਜੇ ਅਸੀਂ ਪੈਸੇ ਲਾਇਆ ਤਾਂ ਇਹ ਬੂਟ ਵਿਗਣੇ ਵੀ ਚਾਹੀਦੇ ਨੇ ਜੇ ਮੈਂ ਆਹੀ ਚੀਜ਼ਾਂ ਲੱchn ਕਰੀ ਜਾਊਂਗਾ ਤਾਂ ਫਿਰ ਮੇਰਾ ਕੰਮ ਅਗੇ ਵੀ ਚੱਲੂਗਾ ਮੈਂ ਸੱਚੀ ਕਹਿੰਨਾ ਗੁਰੂ ਗ੍ਰੰਥ ਸਾਹਿਬ ਨੂੰ ਆਦਰ ਨਾਜ ਮੰਨ ਕੇ ਵੀ ਮੈਂ ਇਹਦੇ ਨਾਲ ਕੌਂਟਰੋਵਰਸੀ ਕਰਨਾ ਨਹੀਂ ਚਾਹੁੰਦਾ ਇਹਦੀ ਮੈਨੂੰ ਲੋੜ ਹੀ ਨਹੀਂ ਹੈਗੀ ਕੌਂਟਰੋਵਰਸੀ ਕਰਨੀ ਕਿਉਂਕਿ ਇਹਦਾ ਲੈਵਲ ਬੜਾ ਗੰਦਾ ਗੰਦ ਦੇ ਵਿੱਚ ਛਿੱਟਾ ਪਵਾਇਰ ਮਾਰੋਂਗੇ ਪੈਰ ਗੰਦੇ ਹੀ ਹੋਣੇ ਪਰ ਕਿੰਨੀ ਦਿਨ ਬੰਦਾ ਸੁੜੀ ਜਾਊਗਾ ਸੋ ਮੋਸਟਲੀ ਜਵਾਬ ਦਿੰਦਾ ਮੈਂ ਅੱਜ ਵੀ ਤੁਹਾਡੇ ਨਾਲ ਵਾਦਾ ਕਰਦਾ ਵੀ ਜੇ ਤੁਸੀਂ ਅੱਜ ਕੋ ਉਹ ਵੀ ਅੱਜ ਜਾ ਕੇ ਸੌਣ ਜੁੱਕ ਉਹਦੇ ਵੱਲੋਂ ਮੈਨੂੰ ਕੋਈ ਵੀ ਬੰਦਾ ਲੁਧਿਆਣਾ ਦਾ ਇੱਕ ਬੰਦਾ ਜ਼ਿੰਮੇਵਾਰੀ ਚੁੱਕ ਕੇ ਵੀ ਇਹ ਨਹੀਂ ਬੋਲਦਾ ਤਾਂ ਮੈਂ ਜ਼ਿੰਦਗੀ ਚ ਉਹਦਾ ਨਾਂ ਤੱਕ ਵੀ ਨਹੀਂ ਲੈਂਦਾ ਕਦੀ ਵੀ ਨਹੀਂ ਲੈਂਦਾ ਚਲੋ ਆਪਾਂ ਕੰਟਰੋਵਰਸੀ ਨਹੀਂ ਬਣਾ ਆ ਇਹ ਦੱਸੋ ਲੋਕਾਂ ਨੂੰ ਕੀ ਅਪੀਲ ਆ ਜਿਹੜੇ ਲੋਕ ਤੁਹਾਡੇ ਥਰੂ ਮਦਦ ਕਰਨਾ ਚਾਹੁੰਦੇ ਨੇ ਜਾਂ ਫਿਰ ਸਿੱਧੀ ਮਦਦ ਕਰਨਾ ਚਾਹੁੰਦੇ ਨੇ ਲੋੜ ਕਿਸ ਚੀਜ਼ ਦੀ ਓਥੇ ਲੋਕਾਂ ਨੂੰ ਸਾਡੇ ਥਰੂ ਵੀ ਨਹੀਂ ਆਪਾਂ ਨਾ ਦੇਖੋ ਜਦੋਂ ਵੀ ਉਧਰੋਂ ਸੁਨੇਹਾ ਆਊਗਾ ਇੱਕ ਦੋ ਪਿੰਡ ਜ ਤੇ ਬਾਬਾ ਦੀਪ ਸਿੰਘ ਸਵਾਦਾਲ ਦੇ ਵਿੱਚੋਂ ਪਾਲਾ ਵੀਰਾ ਹੈਗਾ ਸਾਡਾ ਠੀਕ ਹੈ ਜਿੱਥੇ ਵੀ ਕਹਿਣਗੇ ਉਹ ਤੇ ਡੀਜ਼ਲ ਦੀ ਲੋੜ ਹੋਣੀ ਹੈ ਮੈਂ ਕਹਾ ਹਰ ਘਰ ਦੀ ਜ਼ਿੰਮੇਵਾਰੀ ਹੈ ਬਣਦੀ ਹੈ ਚਾਹੇ ਪੱਤਰਕਾਰ ਸਾਹਿਬ 1 ਲੀਟਰ ਚਾਹੇ 2 ਲੀਟਰ ਚਾਹੇ 5 ਲੀਟਰ ਉਹ ਆਪਣੇ ਸੇਵਾ 'ਚ ਉਹ ਆਪਣੇ ਆਪ ਨੂੰ ਖੁਸ਼ ਨਸੀਬ ਸਮਝੇ ਜੇ ਆਪਾਂ ਲੁਧਿਆਣਾ ਜ਼ਿਲ੍ਹੇ ਦੀ ਗੱਲ ਕਰਦੇ ਆਂ ਵੀ ਆਪਾਂ ਇੱਕ ਇੱਕ ਲੀਟਰ ਉੱਥੇ ਭੇਜੀਏ ਠੀਕ ਹੈ ਇਕੱਠਾ ਕਰਕੇ ਡੀਜ਼ਲ ਹਜ਼ਾਰਾਂ ਲੀਟਰ ਚ ਭਿੱਜੇ ਜਿਹੜੇ ਯੂਜ਼ ਕਰਨਗੇ ਜਿਹੜੀ ਉੱਥੇ ਸੇਵਾ ਹੱਤੀ ਸੇਵਾ ਆਉਗੀ ਫਿਰ ਇੱਕ ਬੰਦਾ ਕੋਈ 2 ਦਿਨ 4 ਦਿਨ 6 ਦਿਨ 1 ਦਿਨ ਜਿੰਨਾ ਵੀ ਹੋ ਸਕਦਾ ਉਹ ਉੱਥੇ ਲਾ ਕੇ ਉਹ ਚੀਜ਼ ਨੂੰ ਫੀਲ ਕਰੇ ਵੀ ਉਹ ਲੋਕ ਆਪਣੇ ਹੀ ਲੋਕ ਨੇ ਆਪਣੇ ਭੈਣ ਭਰਾ ਨੇ ਆਪਣੇ ਤੋਂ ਬੜੇ ਪਿਛੇ ਚੱਲ ਗਏ ਬਹੁਤ ਪਿਛੇ ਚੱਲ ਗਏ ਅੱਛਾ ਸੱਦੀ ਸਾਹਿਬ ਕਹਿੰਦਾ ਸਾਰਿਆਂ ਦੇ ਵਿਚਾਲੇ ਇੱਕ ਇਹ ਵੀ ਸੁਣਨ ਨੂੰ ਆਇਆ ਕਿ ਤੁਹਾਡੇ ਵੱਲੋਂ ਜਿਹੜੇ ਜਾਂ ਤੁਹਾਡੇ ਸੰਸਥਾ ਜਿਹੜੇ ਹੈਗੇ ਨੇ ਤੁਹਾਡਾ ਸਰਕਲ ਉਹਦੇ ਵੱਲੋਂ ਗਰੀਬੀਆਂ ਵਾਲਾ ਵਿਆਹ ਵੀ ਕਰਾਇਆ ਜਾ ਰਿਹਾ ਹਾਂਜੀ ਵੀਰੇ ਤੁਸੀਂ 28 ਤਰੀਕ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਤੁਡੇ ਸਾਰੇ ਪੱਤਰਕਾਰ ਭਰਾਵਾਂ ਨੂੰ ਦੇਖੋ ਤੁਸੀਂ ਸਾਡੀ ਅੰਗਲ ਲਾਗੇ ਲੈ ਕੇ ਆਣੇ ਆਂਦਿਆਂ ਨੇ ਤੇ ਤੁਸੀਂ 28 ਤਰੀਕ ਨੂੰ ਬਾਬੇ ਸ਼ਿੱਦਾ ਜਨੌਰ ਜਿੱਕੀ ਬੜੀ ਇੱਕ ਪਾਵਨ ਪਵਿੱਤਰ ਧਰਤੀ ਹੈ ਸ਼ਿੱਦਾ ਦੀ ਧਰਤੀ ਹੈ ਉੱਥੇ ਬਾਈ ਰਿੱਕੀ ਸਿੱਧੂ ਜਨੌਰ ਦੀ ਟੀਮ ਤੇ ਸਾਡੀ ਟੀਮ ਵੱਲੋਂ ਰਲ ਕੇ ਸਾਰੇ ਭਰਾਵਾਂ ਵੱਲੋਂ 30 ਤੋਂ ਪਲੱਸ ਕੁੜੀ ਮੁੰਡਿਆਂ ਦਾ ਵਿਆਹ ਬੜੇ ਵੱਡੇ ਲੈਵਲ ਤੇ ਜਿਨ੍ਹਾਂ ਨੂੰ ਡੇਢ ਡੇਢ 2-2 ਲੱਖ ਦਾ ਸਮਾਨ ਦਿੱਤਾ ਜਾ ਰਿਹਾ ਹੈ ਸਾਰੇ ਕਾਗਜ਼ ਪੱਤਰ ਵੈਰੀਫਾਈ ਕਰਕੇ ਤਾਂ ਜਰੂਰ ਸਾਰੇ ਉੱਥੇ ਪਹੁੰਚੋ ਤੇ ਇਹ ਇਨੀਸ਼ੀਏਟਿਵ ਅਸੀਂ ਕਿ ਗੁਰੂ ਸਾਹਿਬ ਉਹਦੇ ਅਰਦਾਸ ਕਰਦੇ ਆ ਕਿ ਅਸੀਂ ਹਰੇਕ ਸਾਲ ਬੇਟੀ ਦਿਵਸ 28 ਸਤੰਬਰ ਨੂੰ ਇਹ ਚੀਜ਼ਾਂ ਕਰਦੇ ਰਹੀਏ। ਬਿਲਕੁਲ ਜੀ ਧੰਨਵਾਦ ਸਿਟੀ ਸਾਹਿਬ ਸਮਾਂ ਦਿੱਤਾ। ਸੋ ਇਹ ਨੇ ਜੁਤਾ ਕਾਰੋਬਾਰੀ ਹਣੀ ਸੇਟੀ ਬੇਸ਼ੱਕ ਵਾਤਵਾਕ ਤਰੀਕੇ ਨਾਲ ਟ੍ਰੋਲ ਕੀਤਾ ਜਾ ਰਿਹਾ ਪਰ ਇਹਨਾਂ ਦਾ ਸਾਫਟਵੇਅਰ ਦੇ ਕਹਣਾ ਇਹ ਜਿਹੜਾ ਸਮਾਂ ਇਹ ਟ੍ਰੋਲ ਕਰਨ ਦਾ ਨਹੀਂ ਹੈਗਾ ਜਿਹੜੇ ਟ੍ਰੋਲ ਕਰ ਵੀ ਰਹੇ ਨੇ ਉਹਨਾਂ ਨੂੰ ਇੱਕੋ ਹੀ ਬੇਨਤੀ ਹੈ ਕਿ ਟ੍ਰੋਲ ਬਾਅਦੋਂ ਕਰਦੇ ਰਹੋ ਪਰ ਇਸ ਸਮੇਂ ਜ਼ਰੂਰਤ ਹੈ ਪੰਜਾਬ ਨੂੰ ਖੜਨ ਦੀ। ਜਿਹੜੇ ਹਾੜਾਂ ਦੇ ਮਾਰੇ ਹੋਏ ਨੇ ਉਹਨਾਂ ਨਾਲ ਬਾਹਨਾ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋਈਏ। ਸੋ ਤੁਹਾਡੀ ਇਸ ਬਾਰੇ ਕੀ ਪਤੀ ਕੀ ਆ? ਕਮੈਂਟ ਬਾਕਸ ਵਿੱਚ ਆਪਣੀ رائے ਜ਼ਰੂਰ ਸਾਂਝੀ ਕਰੋ ਲੁਧਿਆਣਾ ਤੋਂ ਲੁਧਿਆਣਾ ਲਾਈਵ ਲਈ ਅਮਿਤਾਪਰ ਦੀ ਰਿਪੋਰਟ